ਹਾਂਜੀ ਕੀ ਨਾਮ ਹੈ ਜੀ ਸविता ਸਿੰਘ ਅੱਛਾ ਕੀ ਹੋਇਆ ਤੁਹਾਡੇ ਘਰ ਜਿਹੜੀ ਅੱਗ ਲੱਗੀ ਹੈ ਕਾਰਨ ਕੀ ਹੈ ਅੱਗ ਲੱਗਣ ਦਾ ਮੈਂ ਮਮਬਤੀ ਜਗਾਈ ਹੋਈ ਸੀ ਆਪਣੇ ਘਰ ਦੇ ਇੱਕ ਤਰ੍ਹਾਂ ਦੇ ਘਰ ਵਿੱਚ ਚੰਦੇਰਾ ਨਾ ਹੋ ਅਸੀਂ ਜਾਣਾ ਸੀ ਮਾਰਕੀਟ ਤੇ ਮੈਂ ਮਮਬਤੀ ਰਾਬੀ ਜਦੋਂ ਆਈ ਆ ਤਾਂ ਸਾਰੇ ਘਰ ਵਿੱਚ ਅੱਗ ਲੱਗੀ ਹੋਈ ਸੀ ਭਾਜੀ ਅੱਛਾ ਕਿੱਥੇ ਅੱਗ ਲੱਗੀ ਸਭ ਤੋਂ ਪਹਿਲਾਂ ਅੱਛਾ ਸਭ ਤੋਂ ਪਹਿਲਾਂ ਕਿਚਨ ਦੇ ਮੂਰੇ ਲੱਗੀ ਅੱਗ ਕਾਰਨ ਕੀ ਸੀ ਅੱਗ ਲੱਗਣ ਦਾ ਲੀਕ ਕਰਿਓ ਹਣਾ ਸਿਲੰਡਰ ਇਹ ਜੀ ਤਾਂ ਲੱਗ ਸਨ ਲਾਣ ਲੱਗੀ ਤਾਂ ਅਸੀਂ ਆਏ ਜਿੱਦ ਤਾਈ ਅੱਗ ਲੱਗ ਚੁੱਕੀ ਸੀ ਸਾਰੇ ਘਰ ਚ ਸਾਰਾ ਕੁਝ ਸੜ ਗਿਆ ਸਾਡਾ ਪਾਣ ਨੂੰ ਵੀ ਕੱਪੜੇ ਨਹੀਂ ਹੈਗੇ ਆ ਕੁਝ ਨਹੀਂ ਬਚਿਆ ਸਾਡਾ ਤੇ ਲਾਈਟ ਹੈ ਨਹੀਂ ਸੀ ਤਾਂ ਕਰਕੇ ਤੁਸੀਂ ਮੋਮਬਤੀ ਜਗਾਈ ਸੀਗੀ ਹਾਂਜੀ ਮੋਮਬਤੀ ਜੋ ਇੱਥੇ ਲੱਗੀ ਹੋਈ ਸੀ ਉੱਧਰ ਕੋਨੇ ਚ ਮੋਮਬਤੀ ਲਾ ਕੇ ਕਿੰਨੇ ਕਜੇ ਦਾ ਟਾਈਮ ਸੀਗਾ ਕਿੰਨੇ ਕਜੇ 6:30 ਕਾ ਟਾਈਮ ਸੀ ਬਾਜੀ ਅੱਛਾ ਤੇ ਹੁਣ ਕੀ ਕੀ ਸਮਾਨ ਦਾ ਤੁਹਾਡਾ ਨੁਕਸਾਨ ਹੋਇਆ ਦਾ ਪਾਚੀ ਸੀਸੀ ਐਲਸੀਟੀ ਸਾਰਾ ਘਰ ਤੋਂ ਜਿਹੜਾ ਵੀ ਹੋ ਕੱਖ ਨਹੀਂ ਬਚਿਆ ਅੱਛਾ ਸਾਰਾ ਕੁਝ ਲੱਗ ਗਿਆ ਸਾਰਾ ਕੁਝ ਕੱਪੜੇ ਤੱਕ ਸਭ ਤੋਂ ਅੱਗ ਲੱਗ ਗਈ ਤੇ ਤੁਸੀਂ ਫਾਇਰ ਬ੍ਰਿਗੇਡ ਨੂੰ ਲਾਇਆ ਸੀਗਾ ਵੀ ਅੱਗ ਬੁਲਾਇਆ ਸੀ ਬੋਚੀ ਅੱਛਾ ਆਈ ਮੋਕੇ ਤੇ ਪਹੁੰਚੀ ਨਹੀਂ ਜੀ ਤੇ ਫਿਰ ਅੱਗ ਤੇ ਕਿੱਦਾਂ ਕਾਬੂ ਕੀਤਾ ਗਿਆ ਸਾਰੇ ਪਾਸੇ ਅੱਗ ਨੂੰ ਪਾਣੀ ਪਾਇਆ ਜਦ ਤੱਕ ਅਭੀ ਵੀ ਅੱਗ ਕਾਫੀ ਅੰਦਰ ਹੈਗੀ ਆ ਜੇ ਸਾਪ ਕੋ ਆਸ-ਪਾਸ ਦੇ ਲੋਕਾਂ ਨੇ ਮਦਦ ਕੀਤੀ ਆ ਸਾਡੀ ਆ ਉਹਦੇ ਕਰਕੇ ਅੱਗ ਤੋਂ ਬਚਾ ਹੋਇਆ ਹੋਇਆ ਸਾਡਾ ਤੇ ਮਤਲਬ ਫਿਰ ਵੀ ਤੁਸੀਂ ਦੱਸ ਰਹੇ ਹੋ ਕਿ ਸਾਰਾ ਘਰ ਜਿਹੜਾ ਜਿਹੜਾ ਖਤਮ ਹੋ ਗਿਆ ਸਾਰਾ ਜਲ ਗਿਆ ਹਾਂਜੀ ਹੂੰ ਅੱਛਾ ਤੇ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਮੈਂ ਹੀ ਮੰਗ ਕਰਦੀ ਆ ਕਿ ਮੇਰੀ ਥੋੜੀ ਜਿਹੀ ਹੈਲਪ ਕੀਤੀ ਹੈ ਸਰਕਾਰ ਵੱਲੋਂ ਹੂੰ ਕਿਉਂਕਿ ਮੇਰੇ ਕੋਲ ਪਾਣ ਨੂੰ ਦੇਖ ਤੁਸੀਂ ਦੇਖ ਸਕਦੇ ਹੋ ਕੱਖ ਨਹੀਂ ਬਚਿਆ ਕੁਝ ਭਾਈ ਕੀ ਲਾਤ ਹੋ ਗਈ ਮੇਰਾ ਨਾਮ ਸ਼ੂਭਮ ਹੈ ਜੀ ਭਾਜੀ ਮੱਲੇ ਦੇ ਆ ਹਾਂਜੀ ਬ੍ਰਦਰ ਹਾਂਜੀ ਹੋਇਆ ਕੀ ਹੈ ਬ੍ਰਦਰ ਮੈਂ ਐਕਚੁਅਲੀ ਕੰਮ ਤੋਂ ਵਾਪਸ ਆਇਆ ਸੀਗਾ ਤੇ ਸਾਨੂੰ ਮੱਲੇ ਦੇ ਵਿੱਚ ਇੱਕਦਮ ਹਫੜਾ ਦਫੜੀ ਮੱਚੀ ਹੋਈ ਸੀਗੀ ਤੇ ਸਾਰੇ ਅੰਦਰ ਨੂੰ ਭੱਜਦੇ ਸੀਗੇ ਤੇ ਮੈਂ ਵੀ ਉਹਨਾਂ ਦੇ ਨਾਲ ਅੰਦਰ ਨੂੰ ਆਇਆ ਜਦੋਂ ਇੱਥੇ ਆ ਕੇ ਦੇਖਿਆ ਇੱਥੇ ਅੱਗ ਲੱਗੀ ਹੋਈ ਸੀ ਬਹੁਤ ਜ਼ਿਆਦਾ ਤੇ ਮੱਲੇ ਵਾਲਿਆਂ ਨੇ ਬ੍ਰਦਰ ਸਾਰਿਆਂ ਨੇ ਮਿਲ ਕੇ ਅੱਗ ਬੁਝਾਈ ਆਪਣੇ ਘਰਾਂ ਚੋਂ ਬਾਲਟੀ ਲੈ ਕੇ ਆਏ ਕਿਸੇ ਨੇ ਆਪਣੇ ਘਰੋਂ ਪਰਪਾਂ ਲਾਈਆਂ ਕੋਈ ਕਿੱਦਾਂ ਆ ਰਿਹਾ ਸੀ ਕਿਉਂ ਕਿੱਦਾਂ ਆ ਰਹੀ ਬ੍ਰਦਰ ਸਾਰੇ ਮੱਲੇ ਵਾਲਿਆਂ ਨੇ ਮਿਲ ਕੇ ਅੱਗ ਬਜਾਈ ਹਾਂਜੀ ਤੇ ਹੁਣ ਕੀ ਮੰਗ ਕਰਦੇ ਹੋ ਕਿ ਇਹ ਜਿਹੜਾ ਇਹਨਾਂ ਦਾ ਘਰ ਹੈ ਹਾਂਜੀ ਜਿਹੜਾ ਤਕਰੀਬਨ ਸਾਰਾ ਘਰ ਜਿਹੜਾ ਸੜ ਚੁੱਕਾ ਵੈ ਘਰ ਦਾ ਕੋਈ ਸਮਾਨ ਨਹੀਂ ਬਚਿਆ ਜੀ ਬ੍ਰਦਰ ਕੀ ਕਹਾਂਗਾ ਬ੍ਰਦਰ ਦੇਖੋ ਮੈਂ ਤਾਂ ਇਹੀ ਕਹਿਣਾ ਇਹ ਵੀ ਗਰੀਬ ਬੰਦੇ ਨੇ ਤੁਸੀਂ ਦੇਖ ਹੀ ਚੁੱਕੇ ਹੋ ਇਹਨਾਂ ਦੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਇੱਕ ਵੀ ਚੀਜ਼ ਜਿਹੜੀ ਇਹਨਾਂ ਕੋਲ ਦੇਖੋ ਕੋਈ ਵੀ ਸਮਾਨ ਨਹੀਂ ਬਚਿਆ ਅਸੀਂ ਤਾਂ ਇਹੀ ਕਹਿੰਨੇ ਚਲੋ ਗਰੀਬ ਬੰਦਾ ਵਾ ਇਹਨਾਂ ਨੂੰ ਜੋ ਇਹਨਾਂ ਦਾ ਬੰਦਾ ਹਰਜਾਨਾ ਇਹਨਾਂ ਨੂੰ ਦਵਾਇਆ ਜਾਵੇ ਜੋ ਵੀ ਸਰਕਾਰ ਵੱਲੋਂ ਮਦਦ ਮਿਲਦੀ ਹੈ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਆਪਣਾ ਗੁਜ਼ਾਰਾ ਕਰ ਸਕਣ ਧੰਨ ਹਾਂ ਜੀ ਕਿ ਕੀ ਨਾਂ ਤੁਹਾਡਾ ਮੇਰਾ ਨਾਮ ਗੁਲਸ਼ਨ ਕੁਮਾਰ ਜੀ ਅੱਛਾ ਇਹ ਕਿਹੜਾ ਏਰੀਆ ਪੈਂਦਾ ਜਿੱਥੇ ਲਿਖੀ ਨਗਰ ਜੀ ਤੇ ਤੁਸੀਂ ਇਸ ਮੁਹੱਲੇ ਦੇ ਵਿੱਚ ਰਹਿੰਦੇ ਹੋ ਅਸੀਂ ਇਸ ਮੁਹੱਲੇ ਤਾਂ ਨਹੀਂ ਰਹਿੰਦੇ ਅਸੀਂ ਥੋੜੀ ਦੂਰ ਰਹਿੰਦੇ ਹਾਂ ਲੇਕਿਨ ਮੈਂ ਇੱਥੇ ਖੜਾ ਸੀਗਾ ਜਦੋਂ ਇਹ ਘੰਡ ਹੋਇਆ ਅੱਛਾ ਕੀ ਕੀ ਕਾਰਨ ਕੀ ਸੀਗਾ ਅੱਗ ਲੱਗਣ ਦਾ ਕਾਰਨ ਕੋਈ ਗੈਸ ਪਾਈਪ ਲੀਕ ਹੋਇਆ ਸਰ अच्छा टीम ਨੂੰ ਕਿੱਦਾਂ ਪਤਾ ਲੱਗਿਆ ਵੀ ਘਰ ਦੇ ਵਿੱਚ ਜਿਹੜਾ ਅੱਗ ਲੱਗੀ ਉਹ ਤਾਂ ਜਦੋਂ ਗਲੀ 'ਚ ਰੋਲਾ ਪਿਆ ਤੇ ਅਸੀਂ ਇਕੱਠੇ ਹੋਏ ਆ ਅੱਛਾ ਜੀ ਬੀਐਸਐਸ ਕੋਲ ਵੀ ਅੱਗ ਲੱਗੀ ਹੈ ਤੇ ਕਾਫੀ ਨੁਕਸਾਨ ਹੋ ਗਿਆ ਇਹਨਾਂ ਦੇ ਕੋਲੇ ਤਾਂ ਕੁਝ ਨਹੀਂ ਬਚਿਆ ਹੈਗਾ ਸਾਰਾ ਘਰ ਦਾ ਨੁਕਸਾਨ ਹੀ ਹੋ ਗਿਆ ਤੇ मौके ਤੇ ਫਿਰ ਲੋਕਾਂ ਵੱਲੋਂ ਆ ਲੋਕਾਂ ਨੇ ਆਂਡੀ ਗੋਂਡੀਆ ਨੇ ਪਾਣੀ ਭਾ ਕੇ ਅੱਗ ਬੁਝਾਈ ਜੀ ਹੈ ਅੱਛਾ ਜੀ ਤੇ ਕੀ ਮੰਗ ਕਰਦੇ ਹੋ ਕਿ ਹੁਣ ਇਹਨਾਂ ਦਾ ਮੰਗ ਦੇਖੋ ਜੋ ਵੀ ਹੈਗਾ ਇਹਨਾਂ ਨੂੰ ਮਤਲਬ ਕਿ ਮਾੜੀ ਮੋਟੀ ਹੈਲਪ ਚਾਹੀਦੀ ਹੈ ਨਹੀਂ ਜੀ